ਗੁਆਂਢੀ ਮੁਲਕ ਕੈਨੇਡਾ ਤੋਂ ਹਰਜੋਤ ਸਿੰਘ ਜੀ ਅਗਲੀ ਖਬਰ ਆ ਰਹੀ ਆ, ਜਿੱਥੇ ਅ, ਬਹੁਤ ਸਾਰੇ ਅੱਠ ਜਾਣੇ ਇਨਫੈਕਟ ਨਿਆਗਰਾ ਅ, ਜਿਹੜੀ ਸ਼ਹਿਰ ਆ ਉੱਥੋਂ ਦੇ ਰੈਜ਼ੀਡੈਂਟਸ ਆ, ਉਹਨਾਂ ਨੂੰ ਚਾਈਲਡ ਐਕਸਪਲੋਇਟੇਸ਼ਨ ਇਨਵੈਸਟੀਗੇਸ਼ਨ ਦੇ ਵਿੱਚ ਚਾਰਜ ਕੀਤਾ ਗਿਆ ਹੈਗਾ ਆ। ਇਕੱਤੀ ਮਾਰਚ ਤੋਂ ਗਿਆਰਾਂ ਅਪ੍ਰੈਲ ਤੱਕ ਪ੍ਰੋਵਿੰਸ ਦੇ ਵਿੱਚ ਉੱਥੇ ਅ, ਜਿਹੜੀ ਇਹ ਇਨਵੈਸਟੀਗੇਸ਼ਨ ਚੱਲੀ, ਇੱਕੀ ਪੁਲਿਸ ਸੰਸਥਾਵਾਂ ਨੇ ਇਸ ਦੇ ਵਿੱਚ ਹਿੱਸਾ ਲਿਆ। ਉਸ 'ਚ ਫੜੇ ਜਾਣ ਵਾਲਿਆਂ 'ਚ ਕਈ ਭਾਰਤੀ ਮੂਲ ਦੇ ਜਿਹੜੇ ਬੰਦੇ ਆ, ਅ, ਮੁੰਡੇ ਆ, ਨੌਜਵਾਨ ਆ, ਉਹ ਵੀ ਇਸ ਦੇ ਵਿੱਚ ਗ੍ਰਿਫਤਾਰ ਹੋਏ ਨੇ। ਕਹਿੰਦੇ ਵੀ ਚਾਈਲਡ ਸੈਕਸ਼ੂਅਲ ਐਕਸਪਲੋਇਟੇਸ਼ਨ ਜਿਹੜੀ ਆ ਉਹ ਇਹਨਾਂ ਦੇ ਦੁਆਰਾ ਕੀਤੀ ਜਾ ਰਹੀ ਸੀ। ਆਨਲਾਈਨ ਨਿਆਣਿਆਂ ਨੂੰ, ਕੁੜੀਆਂ ਨੂੰ ਉਹ ਆਪਣੀਆਂ ਗੱਲਾਂ ਦੇ ਵਿੱਚ ਲਾਉਂਦੇ ਸੀ, ਫਿਰ ਉਹਨਾਂ ਦੀ ਇਤਰਾਜ਼ਯੋਗ ਵੀਡੀਓਜ਼, ਤਸਵੀਰਾਂ ਜਿਹੜੀਆਂ ਉਹ ਖਿੱਚੀਆਂ ਜਾਂਦੀਆਂ ਸੀ ਤੇ ਫਿਰ ਉਹਨਾਂ ਨੂੰ ਉਸ ਦੇ ਬਦਲੇ ਐਕਸਪਲੋਇਟ ਕੀਤਾ ਜਾਂਦਾ ਸੀ। ਕਈਆਂ ਦੇ ਨਾਲ ਜਿਨਸੀ ਸ਼ੋਸ਼ਣ ਤੇ ਕਈਆਂ ਤੋਂ ਜਿਹੜੀ ਮਨੀ ਤੱਕ ਦੀ ਵੀ ਜਿਹੜੀ ਬਲੈਕਮੇਲਿੰਗ ਦੇ ਤੌਰ ਦੇ ਉੱਤੇ ਡਿਮਾਂਡ ਕੀਤੀ ਜਾਂਦੀ ਆ। ਮੀਤ ਜੋਸ਼ੀ ਬਾਈ ਸਾਲਾਂ ਬਾਈ ਸਾਲਾਂ ਦਾ, ਅ, ਨਿਆਗਰਾ ਫਾਲਜ਼, ਸੋਲਾਂ ਸਾਲ ਤੋਂ ਘੱਟ ਉਮਰ ਦੇ ਅ, ਬੱਚੇ ਦੇ ਨਾਲ ਇਹ ਕਰਤੂਤਾਂ ਦੇ ਲਈ ਸੈਕਸ਼ੂਅਲ ਸਰਵਿਸਿਜ਼ ਲੈਣ ਦੇ ਮਾਮਲੇ ਦੇ ਵਿੱਚ ਇਸ ਨੂੰ ਰੱਖਿਆ ਗਿਆ ਹੈ। ਸਤਾਈ ਜੂਨ ਨੂੰ ਹੁਣ ਇਸ ਦੀ ਜਿਹੜੀ ਅਗਲੀ ਤਰੀਕ ਸੇਂਟ ਅ, ਕੈਥਰੀਨਸ ਦੇ ਵਿੱਚ ਹੋਣੀ ਆ। ਸ਼ਿਵਮਪੁਰੀ ਸਤਾਈ ਸਾਲਾਂ ਦਾ, ਇਹ ਵੀ ਨਿਆਗਰਾ ਫਾਲ ਦਾ, ਇਹਦੇ ਉੱਤੇ ਵੀ ਜਿਹੜੇ ਦੋ ਚਾਰਜ ਆ, ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਦੇ ਨਾਲ ਅ, ਜਿਹੜੇ ਆ ਉਹ- ਉਸ ਨੂੰ ਬਹਿਲਾ ਕੇ, ਅ, ਕਹਿ ਲਓ ਵੀ ਗੱਲਾਂ ਚਲਾ ਕੇ ਤੇ ਉਸ ਤੋਂ ਸੈਕਸ਼ੂਅਲ ਸਰਵਿਸਿਜ਼ ਆਬਟੇਨ ਕਰਨ ਦੀ ਚਾਰਜੇਸ ਦੇ ਵਿੱਚ ਜਿਹੜੇ ਉਹ ਅੰਦਰ ਕੀਤੇ ਗਏ ਆ। ਕੁੱਲ ਮਿਲਾ ਕੇ ਅੱਠ ਜਣੇ ਹੋਏ ਸੀ। ਰੂਬਨ ਪੂਥਰਾ ਅ, ਛੱਬੀ ਸਾਲਾਂ ਦਾ, ਫਰਹਾਤ ਓਜ਼ਲਿਕ ਇਕੱਤੀ ਸਾਲਾਂ ਦਾ, ਮੁਹੰਮਦ ਅਲੀ ਅਠਾਈ ਅਠੱਤੀ ਸਾਲਾਂ ਦਾ, ਬ੍ਰਾਇਨ ਬਰਥਲੋਟ ਇਕਾਹਠ ਸਾਲਾਂ ਦਾ, ਜੌਨਥਨ ਐਸ਼ਲਟ ਉਨਤਾਲੀ ਸਾਲਾਂ ਦਾ। ਇਹ ਸਾਰੇ ਜਾਣੇ ਜਿਹੜੇ ਉਹ ਗ੍ਰਿਫਤਾਰ ਹੋਏ ਨੇ। ਸੋ ਅ, ਤੁਸੀਂ ਦੇਖੋ ਵੀ ਅ, ਇਹ ਅ, ਅ, ਹੁਣ ਕੇਸਿਸ ਆਧਾਰ ਦੇ ਤੇ ਆਏ ਆ, ਇਹ ਤਾਂ ਹੁਣ ਆਪਾਂ ਨੂੰ ਇਹ ਉਸ ਦੀ ਇਨਫੋਰਮੇਸ਼ਨ ਨਹੀਂ ਆ, ਪਰ ਆਪਾਂ ਨੂੰ ਪਤਾ ਵੀ ਬਹੁਤ ਮੋਸਟ ਪ੍ਰੋਬਬਲੀ ਜਿਹੜੇ ਨੌਜਵਾਨ ਇਸ ਟਾਈਮ ਉੱਥੇ ਕੈਨੇਡਾ ਦੇ ਵਿੱਚ ਨੇ, ਬਹੁਤ ਸਾਰੇ ਜਿਹੜੇ ਸਟੂਡੈਂਟ ਵੀਜ਼ੇ ਦੇ ਆਧਾਰ ਦੇ ਉੱਤੇ ਇੱਥੇ ਆਏ ਸੀਗੇ ਤੇ ਆ ਕੇ ਕਿਹੜੀਆਂ ਕਰਤੂਤਾਂ ਦੇ ਵਿੱਚ ਜਿਹੜੇ ਉਹ ਲੱਗੇ ਹੋਏ ਆ। ਸੋ ਭਾਰਤੀ ਮੂਲ ਦੇ ਅ, ਅਮਰੀਕਾ ਦੇ ਵਿੱਚ ਪੈਸੰਜਰਸ ਨੂੰ ਤੇ ਇੱਥੇ ਧਮਕਾਉਣ ਦੀ ਗੱਲ ਕਰ ਰਹੇ ਆ, ਅ, ਡਰਾਉਂਦੇ ਆ, ਧਮਕਾਉਂਦੇ ਆ, ਅ, ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਆ ਤੇ ਆਪਣੇ ਗੁਆਂਢੀ ਮੁਲਕ ਦੇ ਵਿੱਚ ਕਿਸ ਤਰੀਕੇ ਨਾਲ ਬੱਚਿਆਂ ਦੀ ਜਿਹੜੀ ਗਰੂਮਿੰਗ ਕਰਨ ਵੱਲ ਨੂੰ ਜਿਹੜੇ ਉਹ ਵਧੇ ਹੋਏ ਆ। ਸੋ ਇਹ ਕੁਛ ਭਾਰਤੀ ਮੂਲ ਦੇ ਅੱਠਾਂ ਜਾਣਿਆਂ ਚੋਂ ਤਿੰਨ ਚਾਰ ਜਾਣੇ ਜਿਹੜੇ ਆ ਉਹ ਹੁਣ ਚਾਰਜ ਜਿਹੜੇ ਆ sexual exploitation, child sexual exploitation ਦੇ ਮਾਮਲੇ ਦੇ ਵਿੱਚ ਅ, ਕੀਤੇ ਗਏ ਆ। ਇਸ ਤੋਂ ਪਹਿਲਾਂ ਓਨਟਾਰੀਓ ਵੌਗਨ ਤੋਂ ਕੁਝ ਵੀਕ ਪਹਿਲਾਂ ਹੀ ਅ, ਜਿਹੜਾ ਕਰਵ ਭਾਟੀਆ ਨਾਂ ਦਾ ਜਿਹੜਾ ਇੱਕ ਮੁੰਡਾ ਆ ਭਾਰਤੀ ਮੂਲ ਦਾ, ਉਹਨੂੰ ਅੱਠ ਵੱਖ-ਵੱਖ ਚਾਰजेस ਦੇ ਅਧੀਨ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਵਿੱਚ ਬੱਚਿਆਂ ਦੇ ਨਾਲ ਕੁਕਰਮ ਕਰਦਿਆਂ ਦੀਆਂ ਜਿਹੜੀ ਪੋਰਨੋਗ੍ਰਾਫਿਕ ਵੀਡੀਓਜ਼ ਬਣਾਉਣ ਦੇ ਵੀ ਦੋਸ਼ ਉਸ ਦੇ ਉੱਤੇ ਲੱਗੇ ਹੈਗੇ ਆ। Distribution of child pornography, possession of child pornography, luring a person under sixteen, ਪੰਜ ਪੰਜ ਕਾਊਂਟ ਜਿਹੜੇ ਉਸ ਤੇ ਜਿਹੜੇ ਹਰਜੋਤ ਸਿੰਘ ਜੀ ਇਸ ਕਰਮ ਭਾਟੀਆ ਨਾਂ ਦੇ ਬੰਦੇ ਦੇ ਉੱਤੇ ਜਿਹੜੇ ਉਹ ਲੱਗੇ ਆ। ਸੋ ਕਿੱਦਾਂ ਦੇ ਪੁੱਠੀਆਂ ਕਰਤੂਤਾਂ ਦੇ ਵਿੱਚ ਭਾਰਤ ਤੋਂ ਆਏ ਜਿਹੜੇ ਲੋਕ ਆ ਇਸ ਟਾਈਮ ਲੱਗੇ ਹੋਏ ਆ ਉੱਥੇ, ਜਿੱਦੀਆਂ ਮਰਜ਼ੀ ਜਿਹੜੀ ਆ ਹਰਜੋਤ ਸਿੰਘ ਜੀ ਉਹ ਗੱਲਾਂ ਕਰੀ ਜਾਣ, ਪਰ ਆਹ ਜਿਹੜਾ ਚਿਹਰਾ ਆ ਇਹ ਕਦੀ ਵੀ ਜਿਹੜਾ ਆ ਉਹ ਛੁਪਣ ਵਾਲਾ ਨਹੀਂ ਆ ਵੀ ਅਸਲ ਦੇ ਵਿੱਚ ਕੀ ਕਰਤੂਤਾਂ ਜਿਹੜੀਆਂ ਅੰਦਰ ਖਾਤੇ ਜਿਹੜੀਆਂ ਉਹ ਚੱਲ ਰਹੀਆਂ ਹੈਗੀਆਂ।